ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਹੋਰ ਠੀਕ ਹੋ ਜੀ? ਲਾ ਰਹੇ ਸੀ ਨਰਮੇ ਨੂੰ ਪਾਣੀ, ਔੜ ਮੰਨੀ ਜਾਂਦਾ ਸੀ। ਦੋ ਮਹੀਨੇ ਹੋ ਗਏ ਬੀਜਿਆਂ ਨੂੰ। ਮੈਂ ਕਿਹਾ ਚੱਲ ਪਾਣੀ ਲਾ ਦਈਏ ਇਹਨੂੰ। ਇਹ ਤਾਂ ਬਹੁਤ ਵੱਡਾ ਵੱਡਾ ਹੋ ਗਿਆ। ਔੜ ਦੇ ਕਾਰਨ ਇਹ ਆਪਦਾ ਬਸ ਨਰਮਾ ਹੁੰਦਾ ਜਿਹੜਾ, ਔੜ ਦੇ ਕਾਰਨ ਛੇਤੀ ਇਹ ਫੁੱਲ ਜਿਹੇ ਚੱਕਣ ਲੱਗ ਜਾਂਦਾ। ਇਹਨੂੰ ਪਾਣੀ ਲਾਉਣਾ ਬਹੁਤ ਜ਼ਰੂਰੀ ਹੁੰਦਾ ਦੋ ਮਹੀਨੇ ਬਾਅਦ, ਚਾਹੇ ਕਿੰਨਾ ਵੀ ਮੀਂਹ ਮਾਂਹ ਪੈ ਜੇ, ਇਹਦੇ ਵਾਸਤੇ ਪਾਣੀ ਬਹੁਤ ਜ਼ਰੂਰੀ ਹੁੰਦਾ। ਤਾਂ ਕਿ ਦੋ ਮਹੀਨੇ ਹੋਣ ਤੋਂ ਬਾਅਦ ਇਹਨੂੰ ਪਾਣੀ ਲਾਤਾ। ਲਗਭਗ ਕਿਤੇ ਵੀ ਦੂਰ ਦੂਰ ਤੱਕ ਨਰਮਾ ਨਹੀਂ ਹੈਗਾ, ਕਿਸੇ ਨੇ ਨਹੀਂ ਬੀਜਿਆ ਨਰਮਾ ਦੂਰ ਦੂਰ ਤੱਕ। ਲਗਭਗ ਸਾਰੇ ਝੋਨੇ ਹੀ ਲਾਉਣਗੇ। ਚੌਲਾਂ ਦੀ ਖੇਤੀ ਕੀਤੀ ਜਾਂਦੀ ਹੈ ਹੁਣ ਪੰਜਾਬ ਦੇ ਵਿੱਚ। ਨਰਮੇ ਦੀ ਜਿਹੜੀ ਵੈਲਿਊ ਘਟ ਚੁੱਕੀ ਹੈ, ਰੇਟ ਵੱਧਦਾ ਪਹਿਲਾਂ ਨਾਲੋਂ ਨਰਮੇ ਦਾ, ਬਿਜਾਂਦ ਘੱਟ ਹੈ। ਪਹਿਲਾਂ ਬਿਜਾਂਦ ਬਹੁਤ ਜ਼ਿਆਦਾ ਹੁੰਦੀ ਸੀ ਨਰਮੇ ਦੀ, ਵੱਡੇ ਪੱਧਰ ਤੇ ਬੀਜਿਆ ਜਾਂਦਾ ਸੀ, ਉਦੋਂ ਰੇਟ ਘੱਟ ਹੁੰਦਾ ਸੀ ਤਾਂ ਇੰਟਰਸਟ ਲੈਂਦੇ ਸੀ ਲੋਕ ਬੀਜਣ 'ਚ। ਹੁਣ ਇੰਟਰਸਟ ਜ਼ੀਰੋ ਹੋ ਗਿਆ। ਗੁਲਾਬੀ ਸੁੰਡੀ ਦਾ ਹਮਲਾ ਹੋਣ ਤੋਂ ਬਾਅਦ ਨਰਮੇ ਦੀ ਖੇਤੀ ਬਿਲਕੁਲ ਘਟ ਚੁੱਕੀ ਹੈ। ਕਿਉਂ ਝੋਨਾ ਵਧੀਆ ਹੋ ਜਾਂਦਾ ਹੈ, ਤਾਂ ਕਰਕੇ ਲੋਕ ਨਰਮੇ 'ਚ ਇੰਟਰਸਟ ਲੈਣੋਂ ਹਟ ਗਏ। ਘੱਟ ਹੋਣ ਦੇ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਹੈ। ਬਾਕੀ ਰਾਜਸਥਾਨ ਦੇ ਵਿੱਚ, ਜਿੱਧਰ ਹਰਿਆਣੇ ਦੇ ਵਿੱਚ, ਉਸ ਰਾਜਸਥਾਨ ਦੇ ਵਿੱਚ ਸਾਰੇ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਵੀ ਨਰਮਾ ਵੱਡੇ ਪੱਧਰ ਤੇ ਬੀਜਿਆ ਜਾਂਦਾ ਹੈ, ਉਧਰ ਹੋ ਵੀ ਜਾਂਦਾ ਹੈ। ਪੰਜਾਬ ਦੇ ਏਰੀਆ 'ਚ ਬਹੁਤ ਘੱਟ ਗਿਆ, ਬੀਜਣੋਂ ਲੋਕ ਹਟ ਗਏ। ਇਹਨੂੰ ਬੀਜਣ ਦੋ ਮਹੀਨੇ ਹੋ ਗਏ ਸੀ, ਤਾਂ ਕਰਕੇ ਇਹਨੂੰ ਹੁਣ ਪਾਣੀ ਲਾ ਦਈਏ।
ਇਹ ਔੜ ਮੰਨਣੋਂ ਹਟ ਜਾਊਗਾ। ਬਾਕੀ ਕੱਖ ਵਗੈਰਾ ਕੱਢ ਦਿੰਦੇ ਆਪਾਂ ਬਾਅਦ ਚ। ਲਾ ਲੂ ਕੇ ਪਾਣੀ।